ਮੇਰੇ ਭਰਾ ਦਾ ਕੀ ਸੀ ਕਸੂਰ? ਭੈਣ ਕਹਿੰਦੀ ਮੈਂ ਉਸ ਦਰਿੰਦੇ ਕੋਲੋਂ ਪੁੱਛਣਾ, ਜਿਹੜਾ ਛੋਟੀ ਜਿਹੀ ਉਮਰ ਵਿੱਚ ਮੈਨੂੰ ਐਡਾ ਵੱਡਾ ਪਿਆ ਦੁੱਖ ਦੇਖਣਾ। ਸੌਖਾ ਨਹੀਂਓ ਹੁੰਦਾ ਬਾਪ ਦਾ, ਜਿਨ੍ਹਾਂ ਹੱਥਾਂ ਨਾਲ ਖਿੰਡਾਇਆ, ਉਹਨਾਂ ਹੱਥਾਂ ਨਾਲ ਲਾਸ਼ ਨੂੰ ਚੁੱਕਣਾ। ਮੇਰੇ ਭਰਾ ਦਾ ਕੀ ਸੀ ਕਸੂਰ? ਕਹਿੰਦੀ ਮੈਂ ਉਸ ਦਰਿੰਦੇ ਕੋਲੋਂ ਪੁੱਛਣਾ। ਕੀ ਬੀਤੀ ਹੋਣੀ ਉਸ ਮਾਸੂਮ ਨਾਲ, ਬੇਰਹਿਮੀ, ਵਹਿਸ਼ੀਪੁਣਾ, ਉੱਪਰੋਂ ਕਿੰਨਾ ਦਰਦ ਸਹਿਆ ਹੋਣਾ ਉਸਨੇ। ਰੱਬਾ ਐਨਾ ਨਾ ਲਿਖਿਆ ਕਰ ਕਿਸੇ ਬੱਚੇ ਦੇ ਕਰਮਾਂ ਵਿੱਚ ਤੜਫਣਾ। ਰੱਬਾ ਐਨਾ ਨਾ ਲਿਖਿਆ ਕਰ ਕਿਸੇ ਬੱਚੇ ਦੇ ਕਰਮਾਂ ਵਿੱਚ ਤੜਫਣਾ। ਮੇਰੇ ਭਰਾ ਦਾ ਕੀ ਸੀ ਕਸੂਰ? ਭੈਣ ਕਹਿੰਦੀ ਮੈਂ ਉਸ ਦਰਿੰਦੇ ਕੋਲੋਂ ਪੁੱਛਣਾ। ਇਕੱਠੇ ਹੋ ਜਾਓ ਪੰਜਾਬੀਓ, ਮੌਤ ਦਾ ਬਦਲਾ ਮੌਤ। ਇਕੱਠੇ ਹੋ ਜਾਓ ਪੰਜਾਬੀਓ, ਮੌਤ ਦਾ ਬਦਲਾ ਮੌਤ। ਕੋਈ ਠੋਸ ਕਦਮ ਪੈਣਾ ਚੁੱਕਣਾ, ਕੋਈ ਠੋਸ ਕਦਮ ਪੈਣਾ ਚੁੱਕਣਾ।